ਖਾਲਸਾ ਜੀ, ਆਓ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਹੋਈ। ਸਤਿਕਾਰਯੋਗ ਸਰਦਾਰ ਸਵਰਗਵਾਸੀ ਸਰਦਾਰ ਚਤਰ ਸਿੰਘ ਜੀ ਅਤੇ ਮਾਤਾ ਹਰਜਿੰਦਰ ਕੌਰ, ਤਿਨਾਂ ਦੀ ਫੁਲਵਾੜੀ ਸਰਦਾਰ ਗੁਰਵਿੰਦਰ ਸਿੰਘ ਸੰਘਾ ਅਤੇ ਬੀਬੀ ਗਗਨਦੀਪ ਕੌਰ ਸੰਘਾ, ਤਿਨਾਂ ਦੇ ਸਮੂਹ ਪਰਿਵਾਰ ਵੱਲੋਂ ਕਾਕਾ ਮਨਤਾਜ ਸਿੰਘ ਸੰਘਾ ਅਤੇ ਬੱਚੀ ਸਰਗੁਣ ਕੌਰ ਸੰਘਾ, ਬੱਚਿਆਂ ਦੇ ਜਨਮ ਦਿਨ ਦੀਆਂ ਖੁਸ਼ੀਆਂ ਗੁਰੂ ਪਾਤਸ਼ਾਹ ਦੇ ਪਵਿੱਤਰ ਚਰਨਾਂ ਵਿੱਚ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਆਓ ਮੈਂ ਪਰਿਵਾਰ ਨੂੰ ਮੁਬਾਰਕਬਾਦ ਕਹਿੰਦਾ। ਢਾਡੀ ਜੱਥਾ ਦਾਸ ਭਾਈ ਕਮਲ ਸਿੰਘ ਬੱਦੋਵਾਲ, ਸਾਥੀ ਕੁਲਦੀਪ ਸਿੰਘ ਕੋਮਲ ਅੱਬੂਵਾਲ, ਢਾਡੀ ਨਾਇਬ ਸਿੰਘ ਹਸਨਪੁਰੀ, ਸਰੰਗੀ ਮਾਸਟਰ ਬਿਕਰਮਜੀਤ ਸਿੰਘ ਵਿੱਕੀ ਅੱਬੂਵਾਲ। ਗੁਰ ਫਤਿਹ ਅਰਜ਼ ਕਰਦੇ ਆ ਜੀ, ਪ੍ਰਵਾਨ ਕਰੋ। ਸਾਰੀ ਸੰਗਤ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਟਵੰਟੀ ਟਵੰਟੀ ਮੈਚ ਹੈ, ਇਹਦੇ ਵਿੱਚ ਕੋਈ ਸ਼ਾਟ ਢਿੱਲਾ ਨਹੀਂ ਖੇਡਣਾ ਪੈਣਾ, ਕਿਉਂਕਿ ਜਿਹੜੇ ਟੈਸਟ ਮੈਚ ਹੁੰਦੇ ਆ ਉਹਨਾਂ ਵਿੱਚ ਖਿਡਾਰੀ ਹੋਰ ਮਿਜ਼ਾਜ ਨਾਲ ਖੇਡਦੇ ਆ, ਜਿਹੜੇ ਵਨਡੇ ਹੁੰਦੇ ਆ ਉਹਨਾਂ ਵਿੱਚ ਉਹ ਹੋਰ ਮਿਜ਼ਾਜ ਹੁੰਦਾ ਹੈ। ਲੇਕਿਨ ਜਦੋਂ ਟਵੰਟੀ ਟਵੰਟੀ ਹੋਵੇ ਉਦੋਂ ਫਿਰ ਕੋਈ ਗੇਂਦ ਖਾਲੀ ਨਹੀਂ ਜਾਂਦੀ। ਸੋ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜਿਹੜਾ ਕੰਮ ਦੋ ਘੰਟਿਆਂ ਵਿੱਚ ਕਰਨਾ ਉਹ ਆ ਪੱਚੀ ਤੀਹ ਮਿੰਟਾਂ ਵਿੱਚ ਕਰਕੇ ਅਸੀਂ ਆਪ ਸੰਗਤਾਂ ਨੂੰ ਦਿਖਾਉਣਾ। ਸੋ ਇਹ ਬੱਚਿਆਂ ਦੇ ਜਨਮ ਦਿਨ ਹੈ, ਬੱਚੀ ਸਰਗੁਣ ਕੌਰ ਅਤੇ ਕਾਕਾ ਮਨਤੇਜ ਸਿੰਘ ਸੰਘਾ। ਦੇਖੋ ਇਹ ਬੱਚੇ ਸਤਿਗੁਰੂ ਦੀਆਂ ਦਾਤਾਂ ਨੇ। ਬਿਰਧ ਭਇਆ ਉੱਪਰ ਸਾਗ ਸੈਨ, ਮੁਖ ਭਿਆਉ ਬੈਠ ਕੋ ਤੈਨ। ਪਰਮਾਤਮਾ ਕਿਰਪਾ ਕਰਦਾ, ਇਹ ਬੱਚੇ ਸਾਡੇ ਬੁਢੇਪੇ ਦਾ ਖਿਆਲ ਰੱਖਣ ਲਈ, ਬੁਢੇਪੇ ਵਿੱਚ ਸੇਵਾ ਕਰਨ ਲਈ ਪਰਮਾਤਮਾ ਨੇ ਪੈਦਾ ਕੀਤੇ ਹੈ। ਮੈਂ ਇੱਕ ਬੇਨਤੀ ਕਰਦਾ, ਅਸੀਂ ਜੇ ਆਪਣੇ ਮਾਪਿਆਂ ਦਾ ਖਿਆਲ ਰੱਖਾਂਗੇ, ਆਪਣਾ ਫਰਜ਼ ਨਿਭਾਵਾਂਗੇ ਕਿ ਨਾ, ਤਾਂ ਸਾਡੇ ਬੱਚਿਆਂ ਤੋਂ ਵੀ ਅਸੀਂ ਆਸ ਕਰਾਂਗੇ ਬਈ ਇਹ ਬੱਚੇ ਆਪਣਾ ਫਰਜ਼ ਨਿਭਾਉਣਗੇ। ਜੇ ਅਸੀਂ ਆਪਣੇ ਮਾਪਿਆਂ ਨੂੰ ਦੁਰਕਾਰਾਂਗੇ, ਉਹਨਾਂ ਦੀ ਸੇਵਾ ਨਹੀਂ ਕਰਾਂਗੇ, ਯਾਦ ਰੱਖਣਾ ਫਿਰ ਆਸ ਨਾ ਕਰਨੀ ਕਿ ਸਾਡੇ ਬੱਚੇ ਸਾਡਾ ਖਿਆਲ ਰੱਖਣਗੇ। ਸੋ ਇੱਕ ਤਾਂ ਇਹ ਗੱਲ ਪੱਲੇ ਬੰਨ੍ਹਣੀ ਚਾਹੀਦੀ ਹੈ, ਜਿਨ੍ਹਾਂ ਦੇ ਮਾਂ ਬਾਪ ਜਿਉਂਦੇ ਐ, ਮਾਪੇ ਤੀਰਥ ਨੇ, ਤੇ ਉਹ ਤੀਰਥ ਘਰੇ ਬੈਠੇ ਹੋਣ ਤੇ ਆਪਾਂ ਬਾਹਰ ਤੀਰਥਾਂ ਵਿੱਚ ਜਾ ਕੇ ਪੁੰਨ ਦਾਨ ਕਰੀਏ ਤੇ ਮਾਪੇ ਰੋ ਰਹੇ ਹੋਣ, ਇਹ ਖਾਲਸਾ ਜੀ ਨੈਤਿਕਤਾ ਨਹੀਂ, ਇਹ ਸਿੱਖੀ ਨਹੀਂ, ਇਹ ਗੁਰੂ ਪਾਤਸ਼ਾਹ ਦੀ ਸਿੱਖਿਆ ਨਹੀਂ। ਸਤਿਗੁਰੂ ਪਾਤਸ਼ਾਹ ਦਾ ਧਰਮ ਖਾਲਸਾ ਜੀ ਸਾਨੂੰ ਜਿਉਣ ਦੀ ਜਾਚ ਦੁਨੀਆ ਵਿੱਚ ਦੱਸਦਾ ਹੈ। ਆਹ ਬੱਚੇ ਜਿੱਥੇ ਪੁੱਤਰਾਂ ਦੇ ਜਨਮ ਦਿਨ ਮਨਾਉਂਦੇ ਆ, ਉੱਥੇ ਧੀਆਂ ਦੇ ਜਨਮ ਦਿਨ ਵੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਮਨਾਏ ਜਾਂਦੇ ਆ। ਮੈਂ ਧੀਆਂ ਤੇ ਚੰਦ ਕੋ ਲਾਈਨਾਂ ਲਿਖੀਆਂ ਨੇ।
ਪੁੱਤਰ ਹੁੰਦੇ ਨਿਸ਼ਾਨ ਜੇ ਕੁੱਲ ਦਾ ਨੇ, ਪੁੱਤਰ ਹੁੰਦੇ ਨਿਸ਼ਾਨ ਜੇ ਕੁੱਲ ਦਾ ਨੇ, ਧੀਆਂ ਧਿਰ ਨੇ ਹੁੰਦੀਆਂ ਮਾਪਿਆਂ ਦੀ। ਘਰ ਬਾਬਲ ਦਾ ਛੱਡ ਕੇ ਜਾਣ ਸਹੁਰੀਂ, ਫਿਰ ਵੀ ਸੁੱਖ ਮਨਾਉਂਦੀਆਂ ਮਾਪਿਆਂ ਦੀ। ਉੱਚੀ ਬਾਬਲ ਦੀ ਪੱਗ ਨੂੰ ਸਦਾ ਰੱਖਣ, ਲੱਗਣ ਕੰਡ ਨਾ ਦਿੰਦੀਆਂ ਮਾਪਿਆਂ ਦੀ। ਪੁੱਤਰ ਫਰਜ਼ਾਂ ਤੋਂ ਮੁੱਖ ਜੇ ਮੋੜ ਲੈਂਦੇ, ਤਾਂ ਫਿਰ ਧੀਆਂ ਸਾਰ ਆ ਲੈਂਦੀਆਂ ਮਾਪਿਆਂ ਦੀ। ਜਿਉਂਦੇ ਰਹਿਣ ਪੁੱਤ ਸਦਾ ਮਾਪਿਆਂ ਦੇ, ਤੱਤੀ ਵਾ ਨਾ ਇਹਨਾਂ ਨੂੰ ਲਾਈਂ ਰੱਬਾ। ਬੱਦੋਵਾਲੀਆ ਇੱਕੋ ਹੈ ਅਰਜ਼ ਕਰਦਾ, ਸਭ ਦੀ ਝੋਲੀ ਇੱਕ ਧੀ ਵੀ ਪਾਈਂ ਰੱਬਾ। ਆ ਜੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਉੱਚਾ ਰਹੇ ਜੱਗ 'ਚ ਮਿਆਰ ਧੀਆਂ ਦਾ, ਕਾਇਮ ਰਹੇ ਸਦਾ ਸਤਕਾਰ ਧੀਆਂ ਦਾ।